ਸ਼ੂਗਰ ਮਿਲ ਫਗਵਾੜਾ ਦੇ ਪੁਲ ਹੇਠਾਂ ਤੋਂ ਸੜਕ ਦੀ ਖਸਤਾ ਹਾਲਤ ਕਾਰਨ ਖੜੇ ਪਾਣੀ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਸੀ, ਜਿਸ ਦੇ ਹੱਲ ਲਈ ਸਰਬ ਸ਼ਕਤੀ ਸੈਨਾ ਦੇ ਸਮੂਹ ਮੈਂਬਰਾਂ ਦਾ ਇੱਕ ਵਫਦ ਐੱਸ.ਡੀ.ਐੱਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਮਿਲਿਆ, ਜਿਸ ਤੋਂ ਬਾਅਦ ਐੱਸ.ਡੀ.ਐੱਮ ਫਗਵਾੜਾ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਉਸ ਸੜਕ ਤੇ ਮਿੱਟੀ ਪਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਇਸ ਦੌਰਾਨ ਸਰਬ ਸ਼ਕਤੀ ਸੈਨਾ ਦੇ ਆਗੂਆਂ ਨੇ ਜਿੱਥੇ ਐੱਸ.ਡੀ.ਐੱਮ ਫਗਵਾੜਾ ਜਸ਼ਨਜੀਤ ਸਿੰਘ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਇਸ ਸੜਕ ਦਾ ਕੰਮ ਵੀ ਪਹਿਲ ਦੇ ਆਧਾਰ ਤੇ ਕਰਵਾਉਣ ਦੀ ਮੰਗ ਕੀਤੀ, ਤਾਂ ਜੋ ਆਉਣ ਜਾਣ ਵਾਲੇ ਲੋਕਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ।
ਇੱਕ ਮੈਂ ਧਿਆਨ ਦੇ ਵਿੱਚ ਗੱਲ ਲਿਆਉਣੀ ਚਾਹੁੰਦਾ ਆ, ਕੱਲ ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਸੀ। ਉਹਨਾਂ ਨੂੰ ਇੱਕ ਅਸੀਂ ਮੰਗ ਪੱਤਰ ਦਿੱਤਾ ਕਿ ਮਿੱਲ ਦੇ ਥੱਲੇ ਜਿਹੜੇ ਸ਼ੂਗਰ ਮਿੱਲ ਦੇ ਥੱਲੇ ਜਿਹੜੇ ਸੜਕ ਆ, ਬਹੁਤ ਜ਼ਿਆਦਾ ਖਰਾਬ ਸੀ, ਤੇ ਉਹਨਾਂ ਨੇ ਇਸ ਚੀਜ਼ ਨੂੰ ਦੇਖਦੇ ਹੋਇਆਂ ਸਾਡਾ ਬੜਾ ਮਾਨ ਸਨਮਾਨ ਕੀਤਾ। ਉਹਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇੱਥੇ ਕੰਮ ਸ਼ੁਰੂ ਕਰਵਾਇਆ। ਔਰ ਸਾਨੂੰ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜੀ ਨਕੋਦਰ ਤੋਂ, ਹਰੀਆਬਾਦ ਤੋਂ, ਸਤਨਾਮਪੁਰਾ, ਭਗਤਪੁਰਾ, ਯਾਨੀ ਕਿ ਇੱਧਰਲੇ ਪਾਸੇ ਸਾਡੇ 12 ਐਮਸੀ ਆ, ਕਿਸੇ ਨੇ ਵੀ ਧਿਆਨ ਨਹੀਂ ਦਿੱਤਾ, ਜਦ ਕਿ ਉਹ ਏਸੀ ਸੜਕ ਤੋਂ ਲੰਘ ਲੰਘ ਕੇ ਜਾਂਦੇ ਆ। ਤੇ ਬੜੀ ਹੈਰਾਨੀ ਵਾਲੀ ਗੱਲ ਆ ਕਿ ਉਹ ਸਰਕਾਰ ਦੇ ਹੀ ਨੁਮਾਇੰਦੇ ਆ ਜਿਹੜੇ ਐਮਸੀ ਬਣੇ ਹੋਏ ਆ, ਤੇ ਉਹਨਾਂ ਨੇ ਇਹ ਨਹੀਂ ਜ਼ਰੂਰੀ ਸਮਝਿਆ ਕਿ ਇੱਥੇ ਬਹੁਤ ਵੱਡੇ ਵੱਡੇ ਹਾਦਸੇ ਹੁੰਦੇ ਆ, ਵੀ ਅਸੀਂ ਇਹਨੂੰ ਕੁਛ ਕਰਕੇ ਉਪਰਾਲਾ 12 ਐਮਸੀ ਰਲ ਕੇ ਅਸੀਂ ਇਹਨੂੰ ਮੇਅਰ ਸਾਹਿਬ ਨੂੰ ਕਹੀਏ ਜਾਂ ਅਸੀਂ ਕਮਿਸ਼ਨਰ ਸਾਹਿਬ ਨੂੰ ਕਹੀਏ ਵੀ ਇਹਨੂੰ ਠੀਕ ਕਰਵਾਇਆ ਜਾਵੇ, ਕਿ ਨਾ ਕਿ ਕੋਈ ਅਣਸੁਖਾਵੀਂ ਘਟਨਾ ਹੋਵੇ।
ਤੇ ਤੁਸੀਂ ਉੱਚ ਅਧਿਕਾਰੀ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ, ਅਸੀਂ ਐਸਡੀਐਮ ਸਾਹਿਬ ਨੂੰ ਜਾ ਕੇ ਮਿਲੇ ਸੀ ਤੇ ਅਸੀਂ ਉਸ ਤੋਂ ਪਹਿਲਾਂ ਵੀ ਇੱਕ ਮੰਗ ਪੱਤਰ ਦਿੱਤੇ ਸੀ, ਆਪਾਂ ਮੇਅਰ ਸਾਹਿਬ ਨੂੰ ਵੀ ਦਿੱਤਾ ਸੀ।
ਐਸਡੀਐਮ ਸਾਹਿਬ ਨੂੰ ਮਿਲਣ ਤੋਂ ਬਾਅਦ ਕਿੰਨੇ ਸਮੇਂ ਵਿੱਚ ਇਹ ਤੁਹਾਡਾ ਹੋਇਆ?
ਇਹ ਤੁਰੰਤ ਕਾਰਵਾਈ ਆਈ, ਕੱਲ ਅਸੀਂ ਮਿਲੇ ਆ, ਇਹ 12 ਘੰਟੇ ਦੇ ਵਿੱਚ ਵਿੱਚ ਮੇਰੇ ਹਿਸਾਬ ਦੇ ਨਾਲ ਇਹ ਕਾਰਵਾਈ ਜਿਹੜੀ ਹੋ ਗਈ ਆ। ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਐਸਡੀਐਮ ਸਾਹਿਬ ਦਾ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਲੋਕਾਂ ਦੀਆਂ ਇਹ ਮੁਸ਼ਕਲਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਆ।
ਸਭ ਤੋਂ ਪਹਿਲਾਂ ਜੀ ਜੈ ਹਿੰਦ, ਜੈ ਪੰਜਾਬ ਜੀ। ਜਿਹੜੀ ਇਹ ਸੜਕ ਹੈਗੀ ਹੈ ਜੀ, ਇਹ ਬਹੁਤ ਪੁਰਾਣੀ ਖਰਾਬ ਸੀਗੀ। ਅਸੀਂ ਬਹੁਤ ਵਾਰ ਮੰਗ ਪੱਤਰ ਪਹਿਲੇ ਦਿੱਤੇ ਔਰ ਅਖਬਾਰਾਂ ਦੇ ਵਿੱਚ ਵੀ ਨਿਊਜ਼ ਲਾਈ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਪਰ ਕੱਲ ਮੈਂ ਬਹੁਤ ਆਪਣੀ ਸਰਵ ਸ਼ਕਤੀ ਸੈਨਾ ਵੱਲੋਂ ਧੰਨਵਾਦ ਕਰਦਾ ਐਸਡੀਐਮ ਸਾਹਿਬ ਫਗਵਾੜਾ ਜੀ ਦਾ, ਜਿਨ੍ਹਾਂ ਨਾਲ ਕੱਲ ਇੱਕ ਮੀਟਿੰਗ ਹੋਈ ਔਰ ਉਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਇੱਥੋਂ ਜਿਹੜਾ ਜਿੰਨਾ ਵੀ ਪਾਣੀ ਸੀਗਾ, ਉਹਨਾਂ ਦਾ ਨਿਕਾਸ ਬਾਹਰ ਕੀਤਾ ਗਿਆ। ਔਰ ਉਸ ਤੋਂ ਬਾਅਦ ਅੱਜ ਸਵੇਰੇ ਜਿਹੜੇ ਟਰਾਲੇ ਜਿਹੜੇ ਮਿੱਟੀ ਦੇ ਉਹਨਾਂ ਨੇ ਸਟਾਏ ਆ ਔਰ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਉਹ ਹੁਣ ਆ ਕੇ ਅਸੀਂ ਦੇਖਿਆ ਜਦੋਂ ਕਿ ਮਿੱਟੀ ਪੈ ਰਹੀ ਹੈ, ਪਰ ਥੋੜੀ ਜਿਹੀ ਫਿਰ ਵੀ ਪ੍ਰੋਬਲਮ ਸੀ, ਕਿਉਂਕਿ ਜਿੰਨੀ ਦੇਰ ਜੇਸੀਬੀ ਨਹੀਂ ਆਂਦੀ। ਪਰ ਸਾਡੀ ਸਾਰੀ ਟੀਮ ਨੇ ਨਾਲ ਇੱਟਾਂ ਲਗਾ ਕੇ ਅਸੀਂ ਫਿਰ ਵੀ ਜਿਹੜੇ ਯਾਤਰੀ ਇੱਥੋਂ ਲੰਘਦੇ ਆ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਆ, ਉਹਨਾਂ ਕਰਕੇ ਅਸੀਂ ਇੱਟਾਂ ਜਿਹੜੀਆਂ ਆਪਾਂ ਨਾਲ ਲਗਾਈਆਂ, ਜਿਹੜੀ ਕਿ ਸਾਡੀ ਸਮਾਜ ਸੇਵਾ ਆ। ਸਾਰੇ ਜਿਹੜਾ ਪੂਰਾ ਭਾਰਤ ਜਾਣਦਾ, ਸਾਡੀ ਜਿਹੜੀ ਆ ਸੈਂਟਰ ਤੋਂ ਚੱਲਦੀ ਆ ਸਰਵ ਸ਼ਕਤੀ ਸੈਨਾ, ਔਰ ਸਾਡਾ ਕੰਮ ਸਮਾਜ ਸੇਵਕ ਦਾ ਹੈਗਾ, ਨਾਨ ਪੋਲੀਟੀਕਲ ਪਾਰਟੀ ਆ। ਅਸੀਂ ਦੁਬਾਰਾ ਐਸਡੀਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇੱਕ ਮੀਟਿੰਗ ਦੇ ਨਾਲ ਹੀ ਇੱਥੇ ਜਿਹੜੀ ਆ ਮਿੱਟੀ ਪਹੁੰਚਾਈ ਆ। ਔਰ ਅਸੀਂ ਅੱਗੇ ਵੀ ਇਹ ਪੂਰਾ ਵਿਸ਼ਵਾਸ ਆ ਸਾਨੂੰ ਐਸਡੀਐਮ ਸਾਹਿਬ ਤੇ ਔਰ ਪ੍ਰਸ਼ਾਸਨ ਤੇ ਕਿ ਉਹ ਬਹੁਤ ਜਲਦੀ ਜਿੰਨੀ ਮਿੱਟੀ ਹੋਰ ਘੱਟ ਆ, ਉਹ ਪਾ ਕੇ ਇਹਨੂੰ ਪੂਰਾ ਸਾਫ਼ ਸੁਥਰਾ ਬਣਾਊਗੀ, ਤਾਂ ਕਿ ਕਿਸੇ ਨੂੰ ਵੀ ਪਰੇਸ਼ਾਨੀ ਨਾ ਹੋਏ। ਔਰ ਜਿਹੜੇ ਟੋਏ ਹੈਗੇ ਆ, ਮੈਂ ਕਹਿੰਦਾ ਹੁਸ਼ਿਆਰਪੁਰ ਪੁਲ ਦੇ ਉੱਤੇ ਵੀ ਥੋੜੇ ਜਿਹੇ ਟੋਏ ਹੈਗੇ ਜਿਹੜੇ ਰਿਸਕ ਹੋ ਸਕਦੇ ਆ, ਉਹਨੂੰ ਵੀ ਥੋੜਾ ਬਹੁਤਾ ਜਿਹੜਾ ਆ ਉਹ ਰਿਪੇਅਰ ਕਰਾ ਦੇਣ।